ਪੰਜਾਬ ਪੁਲਿਸ ਵਿੱਚ ਨੌਕਰੀ ਕਰਦੇ ਅਸ਼ਫ਼ਾਕ਼ ਮਲਿਕ ਦੇ ਗਾਣੇ ਕੁਦਰਤ ਦੇ ਰੰਗਾਂ ਨੂੰ ਐਵੇਂ ਨੀ ਜਾਣੀਦਾ ਨੇ ਪੂਰੀ ਦੁਨੀਆ ਵਿੱਚ ਧੂਮਾਂ ਮਚਾ ਦਿੱਤੀਆਂ ਸਨ ਤੇ ਲੱਖਾਂ ਕਰੋੜਾਂ ਲੋਕਾਂ ਵੱਲੋਂ ਇਸ ਗਾਣੇ ਨੂੰ ਪਸੰਦ ਕੀਤਾ ਗਿਆ ਸੀ। ਪਰ ਅਜੇ ਤੱਕ ਵੀ ਬਹੁਤੇ ਲੋਕ ਇਸ ਗਾਣਾ ਗਾਉਣ ਵਾਲੇ ਅਸ਼ਫ਼ਾਕ਼ ਮਲਿਕ ਨੂੰ ਨਹੀਂ ਜਾਣਦੇ। ਬਹੁਤ ਹੀ ਸਹੂ ਜਿਹਾ ਤੇ ਮਿਲਾਪੜੇ ਸੁਭਾਅ ਤੇ ਉੱਚੀ ਸੋਚ ਤੇ ਖੂਬਸੂਰਤ ਆਵਾਜ਼ ਦਾ ਮਾਲਿਕ ਅਸ਼ਫ਼ਾਕ਼ ਮਲਿਕ ਇੱਕ ਵਾਰ ਫਿਰ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪ੍ਰਤੀ ਆਪਣੀ ਉੱਚੀ ਸੁੱਚੀ ਸ਼ਰਧਾ ਦਾ ਪ੍ਰਗਟਾਵਾ ਕਰਦੇ ਹੋਏ ਬਹੁਤ ਹੀ ਖੂਬਸੂਰਤ ਸ਼ਬਦ ਦਾਦੀ ਦੇ ਦਿਲਾਸੇ ਲੈ ਕੇ ਸਰੋਤਿਆਂ ਦੀ ਹਾਜ਼ਰੀ ਵਿੱਚ ਹਾਜ਼ਰ ਹੋਇਆ ਹੈ।
ਤੇ ਕੀ ਬਸ ਬੱਚਿਓ, ਤੁਹਾਡੀ ਐਵੇਂ ਸੀ ਲਿਖੀ ਜ਼ਿੰਦਗਾਨੀ। ਮਾੜੀ ਕੀਤੀ ਗੰਗੂਏ ਨੇ ਖਾ ਕੇ, ਹੋ ਗਿਆ ਸੀ ਨਮਕ ਹਰਾਮ।
15 ਦਸੰਬਰ ਦਿਨ ਸੋਮਵਾਰ ਨੂੰ ਸ਼ਾਮ 6 ਵਜੇ ਇਸ ਖੂਬਸੂਰਤ ਸ਼ਬਦ ਨੂੰ ਉਹਨਾਂ ਨੇ ਆਪਣੇ YouTube channel Malik records ਤੇ ਗੁਰਦੁਆਰਾ ਸਿੰਘ ਸਭਾ ਅਹਿਮਦਗੜ੍ਹ ਵਿਖੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਤੋਂ ਬਾਅਦ ਵੱਡੀ ਗਿਣਤੀ ਵਿੱਚ ਸੰਗਤਾਂ ਦੀ ਹਾਜ਼ਰੀ ਦੌਰਾਨ ਰਿਲੀਜ਼ ਕੀਤਾ।
ਸਹਾਰੇ ਜੀਊਗੀ ਬੱਚੇ, ਮੌਤ ਦੇ ਹਵਾਲੇ ਤੁਹਾਨੂੰ।
ਕੌਂਸਲਰ ਅਮਨ ਅਫਰੀਦੀ, ਸਕੱਤਰ ਨਿਹਾਲ ਸਿੰਘ ਉੱਬੀ ਨੇ ਇਸ ਮੌਕੇ ਬੋਲਦਿਆਂ ਕਿਹਾ ਕਿ ਆਪਾਂ ਸਾਰੇ ਇੱਕ ਮਾਲਕ ਦੇ ਬੱਚੇ ਹਾਂ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਹੈ।
ਅਸ਼ਫ਼ਾਕ਼ ਜੀ, Ahmedgarh News ਤੇ ਤੁਹਾਡਾ ਸਵਾਗਤ ਹੈ ਜੀ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਦਿੰਦੇ ਹਾਂ ਅਸੀਂ ਪਹਿਲਾਂ ਤਾਂ, ਕਿਉਂਕਿ ਜਿਹੜਾ ਤੁਸੀਂ ਸ਼ਬਦ ਜਿਹੜਾ ਕੱਢ ਰਹੇ ਹੋ ਅੱਜ, ਉਹ ਸਮਰਪਿਤ ਕਰ ਰਹੇ ਹੋ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ, ਇਹ ਬਹੁਤ ਜਿਹੜੀ ਤੁਹਾਡੀ ਸ਼ਰਧਾ ਦੀ ਭਾਵਨਾ ਇੱਥੋਂ ਸਾਫ਼ ਨਜ਼ਰ ਆਉਂਦੀ ਹੈਗੀ ਆ। ਜੀ। ਤੇ ਦੂਸਰਾ, ਤੁਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਅੱਜ ਜਿਹੜਾ ਸ਼ਬਦ ਰਿਲੀਜ਼ ਕਰ ਰਹੇ ਹੋ, ਕੀ ਕਹਿਣਾ ਚਾਹੋਗੇ, ਥੋੜ੍ਹਾ ਦੱਸੋਗੇ?
ਮੈਂ ਜੀ ਇਹੀ ਕਹਿਣਾ ਚਾਹੁੰਦਾ, ਮਤਲਬ ਕਿ ਜਿਵੇਂ ਨਾ ਦਸੰਬਰ ਮਹੀਨੇ ਦੇ ਵਿੱਚ ਜੋ ਉਹ ਦਿਨ ਸੀਗੇ, ਜੋ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਤਾ ਸੀਗਾ। ਤੁਸੀਂ ਦੇਖ ਲਓ, ਜੇ ਆਪਾਂ ਨਾ ਆਪਣੇ ਬੱਚੇ ਨੂੰ ਛੋਟੀ ਜਿਹੀ ਸੱਟ ਲੱਗ ਜਾਏ, ਆਪਾਂ DMC ਆਪਾਂ ਪਹੁੰਚਦੇ ਹਾਂ ਜੀ, PGI ਤੱਕ ਲੈ ਜਾਓ। ਤੇ ਉਹਨਾਂ ਦਾ ਕਿੱਡੀ ਦਲੇਰੀ ਸੀ ਤੇ ਬੱਚਿਆਂ 'ਚ ਕਿੱਡੀ ਦਲੇਰੀ ਸੀਗੀ। ਇਹਦੇ ਵਿੱਚ ਬੋਲ ਵੀ ਨੇ, ਬੱਚੇ ਨਾਅਰੇ ਲਾ ਰਹੇ ਨੇ ਜਦੋਂ ਨੀਹਾਂ ਵਿੱਚ ਚਿਣਨ ਦੇ ਸਮੇਂ, ਉਹ ਇੱਕ ਜਜ਼ਬੇ ਨਾਲ ਲੜੇ ਸੀਗੇ। ਤੇ ਚਲੋ ਆਪਾਂ ਇੱਕ ਬਿਆਨ ਕਰ ਸਕਦੇ ਹਾਂ ਇਹ ਚੀਜ਼ਾਂ ਨੂੰ। ਤੇ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਆ ਜੀ, ਇਹ ਮੇਰੀ ਫੀਲਿੰਗ ਆ। ਜਦੋਂ ਤੁਸੀਂ ਮੇਰਾ ਸ਼ਬਦ ਸੁਣੋਗੇ ਤੇ ਸੁਣਨ ਤੋਂ ਬਾਅਦ ਤੁਸੀਂ ਆਪ ਦੱਸੋਗੇ, ਕਿਉਂਕਿ ਇਹਦੇ ਵਿੱਚ ਮੇਰੀ ਰੂਹ ਆ ਜੀ, ਜੋ ਮੇਰੇ ਮਨ ਨੂੰ, ਜੋ ਮੇਰੇ ਪਰਿਵਾਰ ਨੇ, ਮੇਰੇ ਮਾਂ-ਬਾਪ ਨੇ, ਮੇਰੇ ਫਾਦਰ ਸਾਹਿਬ ਨੇ ਸਿਖਾਇਆ ਇਨਸਾਨੀਅਤ। ਮੈਂ ਮੁਹੰਮਦਨ ਪਰਿਵਾਰ ਦੇ ਵਿੱਚ ਬਿਲੋਂਗ ਕਰਦਾ ਜੀ, ਤੇ ਲੇਕਿਨ ਇਨਸਾਨੀਅਤ ਸਭ ਤੋਂ ਵੱਡੀ ਆ ਜੀ। ਗੁਰੂ ਸਾਹਿਬਾਂ ਨੇ ਵੀ ਇਹੀ ਦੱਸਿਆ, ਸਾਡੇ ਨਬੀ ਸਾਹਿਬ ਨੇ ਵੀ ਇਹੀ ਦੱਸਿਆ ਜੀ, ਹਰੇਕ ਧਰਮ ਦੇ ਵਿੱਚ। ਮੈਂ ਚਾਹੁੰਦਾ ਵਾਂ ਮੇਰੇ ਇਸ ਸ਼ਬਦ ਦੇ ਨਾਲ ਇੱਕ ਸਾਂਝੀ ਭਾਈਚਾਰਕ ਸਾਂਝ ਆਪਣੀ ਬਣੇ ਜਿਸ ਤਰ੍ਹਾਂ ਹੈਗੀ ਆ, ਤੇ ਇਹ ਬਰਕਰਾਰ ਰਵੇ। ਮੇਰਾ ਮੇਨ ਮਕਸਦ ਜੀ ਇਹੀ ਹੈ ਜੀ।
ਅਸ਼ਫ਼ਾਕ਼ ਜੀ, ਇੱਕ ਬਹੁਤ ਵੱਡੀ ਗੱਲ ਤੁਸੀਂ ਪਹਿਲਾਂ ਦੱਸੀ ਸੀ ਜੀ ਕਿ ਇਹ ਜਿਹੜਾ ਤੁਸੀਂ ਸ਼ਬਦ ਰਿਲੀਜ਼ ਕਰ ਰਹੇ ਹੋ, ਇਹ ਤੁਹਾਡੇ ਨਾਨਾ ਜੀ ਦਾ ਲਿਖਿਆ ਹੋਇਆ।
ਹਾਂਜੀ, ਹਾਂਜੀ।
ਤੇ ਅੱਜ ਕਿੰਨੇ ਸਾਲਾਂ ਬਾਅਦ ਇਹ ਸਬੱਬ ਮਿਲਿਆ ਹੈਗਾ ਤੇ ਕਿਸ ਤਰ੍ਹਾਂ ਇਹ ਸਬੱਬ ਬਣਿਆ?
ਇਹ ਜੀ ਦੇਖੋ, ਮੇਰੇ ਨਾਨਾ ਜੀ ਦੀ ਉਮਰ 95 ਦੇ ਕਰੀਬ ਹੋਊਗੀ। ਮੇਰੇ ਨਾਨਾ ਜੀ ਠੀਕ ਨੇ ਹੁਣ ਵੀ। ਮੈਂ ਉਹਨਾਂ ਨੂੰ ਇਸ ਤੋਂ ਪਹਿਲਾਂ ਸੁਣਾ ਕੇ ਵੀ ਆਇਆ ਇਹ, ਤੇ ਉਹਨਾਂ ਦੀ ਅੱਖਾਂ ਭਰ ਆਈਆਂ। ਮੈਂ ਸਮਝ ਗਿਆ ਵੀ ਉਹਨਾਂ ਦੀ ਜੋ ਫੀਲਿੰਗ ਸੀਗੀ, ਉਹਨਾਂ ਨੇ ਅੱਖਾਂ ਭਰ ਕੇ ਵੀ ਕਿੱਦਾਂ ਵੀ ਮੈਂ, ਉਹ ਵੀ ਚਾਹੁੰਦੇ ਸੀ ਮੈਂ ਗਾਣਾ ਗਾਵਾਂ। ਚਲੋ ਕਿਸੇ ਕਾਰਨ ਕਰਕੇ ਉਦੋਂ ਉਹ ਨਹੀਂ ਸੀਗਾ ਸਿਸਟਮ, ਅੱਜ ਕੱਲ੍ਹ ਦੇ ਜੋ ਸੋਸ਼ਲ ਮੀਡੀਆ ਚੱਲ ਰਿਹਾ ਜੀ, ਤੇ ਉਹਨਾਂ ਨੇ ਨਗਰ ਕੀਰਤਨ 'ਤੇ ਬਹੁਤ ਗਾਇਆ ਇਹ ਗਾਣਾ। ਤੇ ਉਸ ਤੋਂ ਬਾਅਦ ਮੇਰੇ ਮਾਤਾ ਜੀ ਵੀ ਗਾਉਂਦੇ ਹੁੰਦੇ ਸੀਗੇ ਤੇ ਉਹਨਾਂ ਦੀ ਹੀ ਤਰਜ਼ ਉੱਦਾਂ ਸੁਣ ਸੁਣ ਕੇ, ਤੇ ਫਿਰ ਫਾਦਰ ਸਾਹਿਬ ਨੇ ਕਿਹਾ ਵੀ ਇਸ ਸ਼ਬਦ ਨੂੰ ਵੀ ਤੁਸੀਂ ਬੇਟਾ ਜ਼ਰੂਰ ਰਿਲੀਜ਼ ਕਰੋ। ਤੇ ਫਿਰ ਇਹਦਾ ਇਸ ਤਰ੍ਹਾਂ ਸਬੱਬ ਬਣਿਆ ਜੀ। ਤੁਸੀਂ ਦੇਖੋ ਇੰਨੇ ਸਾਲਾਂ ਦੇ ਬਾਅਦ ਤੇ ਮਾਲਕ ਨੇ ਮੇਰੇ ਝੋਲੀ ਇਸ ਸ਼ਬਦ ਨੂੰ ਪਾਉਣਾ ਸੀਗਾ। ਮੈਂ ਜੀ ਇਸ ਚੀਜ਼ ਦਾ ਬਹੁਤ ਵਡਮੁੱਲਾ ਮੈਂ ਸਤਿਕਾਰ ਕਰਦਾ ਹਰ ਇੱਕ ਚੀਜ਼ ਦਾ।
ਤੇ ਇੱਕ ਗੱਲ ਆਪਾਂ ਹੋਰ ਕਰਦੇ ਹਾਂ, ਤੁਸੀਂ ਛੋਟੇ ਹੁੰਦੇ ਵੀ ਕਹਿੰਦੇ ਗਾਉਂਦੇ ਹੁੰਦੇ ਸੀ ਇਹਨੂੰ, ਕਿਉਂਕਿ ਮਾਤਾ ਪਿਤਾ ਗਾਉਂਦੇ ਹੁੰਦੇ ਸੀ ਤਾਂ ਬੱਚਾ ਵੀ ਤਾਂ ਗਾਉਂਦਾ ਹੀ ਆ, ਹਨਾ?
ਜੀ।
ਤਾਂ ਤੁਸੀਂ ਛੋਟੇ ਹੁੰਦੇ ਵੀ ਇਹਨੂੰ ਗਾਉਂਦੇ ਹੁੰਦੇ ਸੀ ਤੇ ਅੱਜ ਤੇ ਉਹ ਫੀਲਿੰਗ ਬਾਰੇ ਥੋੜਾ ਦੱਸੋਗੇ?
ਹਾਂਜੀ, ਛੋਟੇ ਹੁੰਦੇ ਤੋਂ ਵੀ ਮੈਂ ਫੋਰਥ ਕਲਾਸ ਦੇ ਵਿੱਚ ਸੀਗਾ ਤੇ ਫੋਰਥ ਕਲਾਸ ਦੇ ਵਿੱਚ ਮੈਂ ਜ਼ੋਨ ਲੈਵਲ ਦੇ ਉੱਪਰ ਜਿੱਤ ਕੇ ਆਇਆ। ਤੇ ਲੇਕਿਨ ਮਤਲਬ ਕਿ ਚਲੋ ਅੱਜ ਦਾ ਸਮਾਂ ਹੋਰ ਦੌਰ ਚੱਲਦਾ, ਲੇਕਿਨ ਮੇਰਾ ਜੋ ਸਿਸਟਮ ਸੀ ਛੋਟੇ ਹੁੰਦੇ ਦਾ, ਜੋ ਮੇਰੀ ਗਾਇਕੀ, ਤੇ ਅੱਜ ਵੀ ਮੈਂ ਉਹੀ ਚੀਜ਼ ਬਰਕਰਾਰ ਰੱਖੀ ਹੋਈ ਆ। ਤੇ ਜਿਵੇਂ ਮੈਂ ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ ਗਾਣਾ ਮੇਰਾ ਗਾਇਆ ਸੀਗਾ, ਤੇ ਉਹਦੇ ਵਿੱਚ ਵੀ ਤੁਸੀਂ ਦੇਖੋ ਵੀ ਅੱਜ ਦੇ ਮਾਹੌਲ ਮੁਤਾਬਕ ਮੈਨੂੰ ਬਹੁਤ ਮੇਰੇ ਦੋਸਤ ਮਿੱਤਰ ਕਹਿੰਦੇ ਨੇ ਵੀ ਥੋੜ੍ਹਾ ਜਿਹਾ ਬੀਟ Song ਵਗੈਰਾ ਦਾ, ਚਲੋ ਮੇਰੀ ਫੀਲਿੰਗ ਲੇਕਿਨ ਇੱਦਾਂ ਸੀਗੀ। ਤੇ ਇਹ ਗਾਣਾ ਜਿਵੇਂ ਇੰਨਾ ਚੱਲਿਆ, ਮੈਂ ਚਾਹੁੰਦਾ ਵੀ ਠਰਮੇ ਨਾਲ ਚੱਲੋ ਤੇ ਆਪਣੇ ਜੋ ਤੁਹਾਡਾ ਲਗਨ ਆ, ਮਿਹਨਤ ਆ, ਉਹ ਤੁਸੀਂ ਕਰਦੇ ਰਹੋ, ਮਾਲਕ ਨੇ ਤੁਹਾਨੂੰ ਸਭ ਕੁਝ ਦੇ ਦੇਣਾ ਜੀ। ਮੈਨੂੰ ਬਹੁਤ ਮਕਬੂਲਤ ਮਿਲੀ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਅਸ਼ਫ਼ਾਕ ਜੀ, ਇੱਕ ਲਾਸਟ ਸਵਾਲ ਜ਼ਰੂਰ ਕਰਾਂਗੇ।
ਜੀ।
ਬਹੁਤ ਹੀ ਗਾਣਾ ਤੁਹਾਡਾ ਉਹ ਮਕਬੂਲ ਹੋਇਆ, ਬਹੁਤ ਜ਼ਿਆਦਾ ਮਿਲੀਅਨ ਟ੍ਰਿਲੀਅਨ ਲੋਕਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹ ਗਾਣੇ ਨੂੰ ਪਸੰਦ ਕੀਤਾ।
ਜੀ।
ਆਮ ਤੌਰ ਦੇ ਉੱਤੇ ਇੱਕ ਨਾ ਹੋੜ ਜਿਹੀ ਲੱਗ ਜਾਂਦੀ ਹੈ ਜਦੋਂ ਇੱਕ ਗਾਇਕ ਦਾ ਛੋਟਾ ਜਿਹਾ ਗਾਣਾ ਵੀ ਚੱਲ ਜਾਂਦਾ ਹੈਗਾ।
ਜੀ, ਜੀ।
ਪਰ ਤੁਸੀਂ ਜਿਹੜੀ ਆਪਣੀ ਹਉਮੈ ਨੂੰ ਤੁਸੀਂ ਨਹੀਂ ਉੱਠਣ ਦਿੱਤਾ ਹੈਗਾ, ਜਿਵੇਂ ਆਮ ਹਉਮੈ ਆ ਜਾਂਦੀ ਹੈ ਲੋਕਾਂ ਦੇ ਵਿੱਚ, ਗਾਇਕਾਂ ਦੇ ਵਿੱਚ, ਤਾਂ ਤੁਸੀਂ ਇਹਨੂੰ ਕਿਵੇਂ ਕੰਟਰੋਲ ਕੀਤਾ ਤੇ ਤੁਸੀਂ ਇੰਨਾ ਸਮਾਂ ਵਿੱਚ ਗੈਪ ਕਿਉਂ ਪਾਇਆ, ਕਿਉਂਕਿ ਤੁਸੀਂ ਤਾਂ ਬਹੁਤ ਬੁਲੰਦੀਆਂ ਨੂੰ ਛੂਹ ਚੁੱਕੇ ਹੋ।
ਜੀ, ਇਹ ਜੀ ਇੱਦਾਂ ਦੇਖੋ, ਮੈਂ ਨਾਲ ਪੰਜਾਬ ਪੁਲਿਸ ਦੇ ਵਿੱਚ ਜੋਬ ਵੀ ਕਰਦਾ ਨਾ, ਤੇ ਮੈਂ ਜੋਬ ਜੋ ਮੇਰਾ ਕਰਮ ਆ ਉਹਨੂੰ ਪਹਿਲ ਦਿੱਤੀ ਆ। ਤੇ ਤੁਹਾਨੂੰ ਪਤਾ ਹੀ ਪੰਜਾਬ ਪੁਲਿਸ ਦੇ ਵਿੱਚ ਟਾਈਮ ਕੱਢਣਾ ਬਹੁਤ ਮੁਸ਼ਕਲ ਹੁੰਦਾ। ਔਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਮੈਂ ਜਿਵੇਂ ਹੋ ਨਹੀਂ ਜਾਂਦਾ ਵੀ ਮੇਰਾ ਗਾਣਾ ਆ, ਦਿਮਾਗ ਦੇ ਵਿੱਚ ਕੋਈ ਫਤੂਰ ਵਰ ਜੇ, ਨਹੀਂ, ਇੱਦਾਂ ਦੀ ਗੱਲ ਨਹੀਂ ਹੁੰਦੀ। ਤੇ ਮੇਰਾ ਤਾਂ ਪਹਿਲਾਂ ਤੋਂ ਮੇਰੇ ਸੰਸਕਾਰ ਇਹ ਰਹੇ ਨੇ, ਤੇ ਮੈਂ ਕਹਿੰਦਾ ਇਨਸਾਨੀਅਤ ਨੂੰ ਪਿਆਰ ਕਰੋ, ਤੇ ਇਹ ਗੱਲਾਂ ਮੈਨੂੰ ਮਾਇਨੇ ਨਹੀਂ ਰੱਖਦੀਆਂ, ਨਾ ਮੇਰੇ ਮਨ 'ਚ ਆਉਣਗੀਆਂ। ਮੈਂ ਹਰ ਇੱਕ ਇਨਸਾਨ ਨੂੰ ਪਿਆਰ ਕਰਦਾ, ਜਿਹੜੇ ਮੇਰੇ ਨਾਲ ਵਰਤਦੇ ਸਭ ਜਾਣਦੇ ਆ ਜੀ। ਮੈਨੂੰ ਹੁੰਦਾ ਕਿਸੇ ਵੀ ਇਨਸਾਨ ਦਾ ਦਿਲ ਨਾ ਦੁਖੇ, ਮੇਰੀ ਮੇਨ ਇਹੀ ਰਹਿੰਦੀ ਹੈ ਜੀ। ਤੇ ਇਸ ਤਰ੍ਹਾਂ ਦਾ ਨਹੀਂ ਆਉਣਾ ਚਾਹੀਦਾ, ਜਿੰਨਾ ਚਾਹੁੰਦਾ ਮੈਂ ਨਹੀਂ ਸਮਝਦਾ ਉਹ ਗੱਲ ਕੋਈ ਮਾਇਨੇ ਰੱਖਦੀ ਆ।
ਤੇ ਇਹਦਾ ਕੁਛ ਵੀ ਨਹੀਂ ਹੈਗਾ, ਪਰਮਾਤਮਾ ਦੇ ਘਰੇ ਪਤਾ ਨਹੀਂ ਬਹੁਤ ਕੁਛ ਆ ਜੀ। ਤੁਸੀਂ ਲਾਈਨ ਵਾਲੇ ਬਣੋ, ਤੁਸੀਂ ਲਾਈਨ 'ਚ ਖੜ੍ਹਨ ਵਾਲੇ ਬਣੋ, ਤੁਸੀਂ ਥੋੜ੍ਹਾ ਜਿਹਾ ਸਬਰ ਕਰਨ ਵਾਲੇ ਬਣੋ ਜੀ।
ਬਿਲਕੁਲ ਠੀਕ ਹੈ। ਸੋ ਬਹੁਤ ਸ਼ੁਕਰੀਆ ਤੁਹਾਡਾ। ਤੋਂ ਅਸੀਂ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਆਪਣੇ ਅਦਾਰੇ ਵੱਲੋਂ ਵੀ ਕਿ ਤੁਹਾਨੂੰ ਹੋਰ ਵੀ ਪਰਮਾਤਮਾ ਵਾਹਿਗੁਰੂ ਬੁਲੰਦੀਆਂ ਵੱਲ ਲੈ ਕੇ ਜਾਵੇ। ਸੋ ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਬਹੁਤ।
ਸੋ ਆਪਾਂ ਦੋ ਗੱਲਾਂ ਜਿਹੜੀਆਂ ਨੇ ਉਹ ਸਾਡੇ ਅਮਨ ਅਫਰੀਦੀ ਜੀ ਨੇ, ਉਹਨਾਂ ਦੇ ਨਾਲ ਵੀ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਅਲੈਕਮ, ਨਮਸਕਾਰ। ਸਭ ਤੋਂ ਪਹਿਲਾਂ ਤਾਂ ਅਸੀਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਟੀਮ, ਕਮੇਟੀ, ਸਾਰੇ ਭਾਈਚਾਰੇ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ। ਅਸੀਂ ਵੀ ਸੋਚਿਆ ਸੀ ਵੀ ਸਾਡੀ ਸ਼ੁਰੂਆਤ ਪਹਿਲੇ ਗਾਣੇ ਦੀ ਭਰਾ ਦੀ ਗੁਰੂ ਘਰ ਤੋਂ ਹੋਵੇ, ਸ਼ਬਦਾਂ ਦੀ। ਰੱਬ ਦੇ ਘਰ ਤੋਂ ਚੀਜ਼ ਸਟਾਰਟ ਹੁੰਦੀ ਹੈ ਤਾਂ ਉਹ ਵਧੀਆ ਹੀ ਹੁੰਦੀ ਹੈ, ਅੱਗੇ ਤੱਕ ਵੱਧਦੀ ਜਾਂਦੀ ਹੈ। ਭਾਈ ਮਰਦਾਨਾ ਜੀ ਤੋਂ ਲੈ ਕੇ ਬਾਬੇ ਨਾਨਕ ਜੀ ਦੇ ਨਾਲ ਸਾਰੀ ਜ਼ਿੰਦਗੀ ਨਾਲ ਕੱਢੀ ਆ। ਬੜੀ ਦੁਨੀਆ ਰਸਤੇ 'ਚ ਆਈ ਬਾਬਾ ਜੀ ਨਾਲ, ਬੜੇ ਚੀਜ਼ਾਂ ਦੇਖ ਕੇ ਇੱਧਰ ਉੱਧਰ ਵੀ ਚਲੇ ਗਏ। ਭਾਈ ਮਰਦਾਨਾ ਜੀ ਨੇ ਹਮੇਸ਼ਾ ਬਾਬਾ ਜੀ ਦੇ ਨਾਲ, ਬਾਬਾ ਜੀ ਦੇ ਹੁਕਮਾਂ ਅਨੁਸਾਰ ਆਪਣੀ ਜ਼ਿੰਦਗੀ ਗੁਜ਼ਾਰੀ ਆ।
ਜੀ।
ਇਸ ਤੋਂ ਵੱਡਾ ਕੋਈ ਗੱਲ ਨਹੀਂ ਹੋ ਸਕਦੀ। ਤੇ ਭਾਈਚਾਰਕ ਸਾਂਝ ਨੂੰ ਅਸੀਂ ਕਾਇਮ ਰੱਖਣ ਲਈ ਸਾਰੇ ਧਰਮ ਸਾਂਝੇ ਨੇ, ਸਾਡੇ ਭੈਣ ਭਰਾ ਨੇ, ਚਾਹੇ ਉਹ ਹਿੰਦੂ, ਮੁਸਲਿਮ, ਸਿੱਖ, ਈਸਾਈ। ਸਾਡੇ ਗੁਰੂਆਂ ਪੀਰਾਂ ਨੇ ਕੋਈ ਫਰਕ ਨਹੀਂ ਪਾਇਆ। ਜਿਹੜੇ ਵੀ ਧਰਮ ਦੇ ਚੱਕ ਕੇ ਦੇਖ ਲਓ ਤੁਸੀਂ, ਕਿਸੇ ਵੀ ਸਿਸਟਮ ਦੇ ਵਿੱਚ, ਗੀਤਾ 'ਚ ਦੇਖ ਲਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਦੇਖ ਲਓ, ਕੁਰਾਨ ਸ਼ਰੀਫ 'ਚ ਦੇਖ ਲਓ, ਉਹਨਾਂ ਨੇ ਹਮੇਸ਼ਾ ਹੀ ਹੱਕ, ਸੱਚ ਤੇ ਇਨਸਾਫ ਦੀ ਗੱਲ ਕੀਤੀ ਆ, ਇਨਸਾਨੀਅਤ ਦੀ ਗੱਲ ਕੀਤੀ ਆ। ਉਹਨਾਂ ਨੇ ਕਿਸੇ ਧਰਮ ਦੀ ਗੱਲ ਨਹੀਂ ਕੀਤੀ ਵੀ ਇਹ ਹਿੰਦੂ ਆ, ਸਿੱਖ ਆ। ਅੱਜ ਅਸੀਂ ਗੁਰੂ ਘਰਾਂ 'ਚ ਜਾਂਦੇ ਹਾਂ, ਅੱਜ ਅਸੀਂ ਮੰਦਰਾਂ ਜਾਂਦੇ ਹਾਂ, ਅਸੀਂ ਕਿੰਨਾ ਮਾਣ ਸਤਿਕਾਰ ਸਾਨੂੰ ਮਿਲਦਾ ਜੀ। ਮੈਂ ਦਰਬਾਰ ਸਾਹਿਬ ਜਾਂਦਾ, 2-3 ਮਹੀਨੇ ਬਾਅਦ ਮੇਰਾ ਗੇੜਾ ਲੱਗਦਾ, ਉੱਥੇ ਹਰ ਧਰਮ ਦਾ ਬੰਦਾ ਬੈਠਾ ਹੁੰਦਾ, ਮਿੰਟਾਂ ਸਕਿੰਟਾਂ ਦੇ ਵਿੱਚ ਹਜ਼ਾਰਾਂ ਬੰਦਾ ਲੰਗਰ ਛਕ ਕੇ ਆਉਂਦਾ। ਅਸੀਂ ਮਾਲਕ ਦੀ ਕਿਰਪਾ ਨਾਲ ਉਹਨੂੰ ਮੰਨਣ ਵਾਲੇ ਬੰਦੇ ਹਾਂ, ਸਭ ਨੂੰ ਮੰਨਣ ਦਾ। ਦੇਖੋ, ਆਪਣੇ ਧਰਮ ਦੇ ਅਕੋਰਡਿੰਗ ਚੱਲੋ, ਜੋ ਤੁਹਾਡਾ ਧਰਮ ਕਹਿੰਦਾ, ਜੋ ਤੁਹਾਡੇ ਗੁਰੂ ਪੀਰ ਦੱਸ ਗਏ, ਉਹਦੇ ਹਿਸਾਬ ਨਾਲ ਚੱਲੋ। ਪਰ ਇਨਸਾਨੀਅਤ ਸਭ ਤੋਂ ਵੱਡਾ ਧਰਮ ਆ, ਸਾਰੀਆਂ ਕਿਤਾਬਾਂ ਨੇ ਧਾਰਮਿਕ ਨੇ ਸਾਨੂੰ ਕਿਹਾ। ਇਹ ਚੀਜ਼ਾਂ ਨੂੰ ਅਸੀਂ ਮੁੱਖ ਰੱਖਦੇ ਹੋਏ ਇਨਸ਼ਾ ਅੱਲਾਹ ਤਾਲਾ ਸਾਡੇ ਸ਼ਹਿਰ 'ਚ, ਪੰਜਾਬ 'ਚ, ਸਾਡੇ ਦੇਸ਼ ਦੇ ਵਿੱਚ ਅਸੀਂ ਸਭ ਤੋਂ ਵੱਡੀ ਗੱਲ ਆ ਸਾਡੇ ਭਾਈਚਾਰਕ ਸਾਂਝ ਕਾਇਮ ਕਰਨੀ ਹੈ, ਜਿਵੇਂ ਸਾਡੇ ਭਰਾ ਅਸ਼ਫਾਕ ਨੇ ਕੀਤੀ ਆ। ਤੁਸੀਂ ਦੇਖੋ ਕਿੱਡੀ ਵੱਡੀ ਗੱਲ ਆ, ਮੁਸਲਮਾਨਾਂ ਦਾ ਮੁੰਡਾ, ਸੋਚ ਕੀ ਆਈ ਉਹਨਾਂ ਬਾਰੇ, ਆਪਣੇ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਬੱਚੇ ਨੀਹਾਂ 'ਚ ਚਿਣ ਤੇ ਉਹਨਾਂ ਲਈ ਗਾਣਾ, ਦਾਦੀ ਜੀ ਬੈਠੇ ਨੇ ਜਿਹੜੇ, ਦੇਖੋ ਤੁਸੀਂ ਕਿੱਡੀ ਵੱਡੀ ਭਾਵਨਾ ਹੋਊਗੀ ਮਨ ਦੇ ਵਿੱਚ, ਉਹਦੇ ਅੱਖਾਂ ਭਰੀਆਂ ਆਈਆਂ ਉਹਦੇ ਦੱਸਦੇ ਹੋਏ ਦੀਆਂ। ਸੋ ਅਸੀਂ ਸਾਰਿਆਂ ਨੂੰ ਇਹੀ ਗੱਲ ਕਹਿਣੀ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਸਾਰੇ ਭੈਣ ਭਰਾ ਹੋ, ਸਭ ਤੋਂ ਪਹਿਲਾਂ ਆਪਾਂ ਇਨਸਾਨੀਅਤ ਨੂੰ ਪਿਆਰ ਕਰਨਾ, ਫਿਰ ਬਾਅਦ ਦੇ ਵਿੱਚ ਸਾਡੇ ਧਰਮ ਨੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੇ ਸਤਿਕਾਰ ਦੇ ਵਿੱਚ ਇਹਨਾਂ ਨੇ ਆ ਕੇ ਜੋ ਆਪਣਾ ਸ਼ਬਦ ਗੁਰੂ ਦੇ ਦਰ ਤੇ ਆ ਕੇ ਭੇਂਟ ਕੀਤਾ ਹੈ, ਬਹੁਤ ਵੱਡੀ ਸੋਚ ਇਹਨਾਂ ਦੀ, ਜੋ ਕਿ ਇਹਨਾਂ ਨੇ ਆ ਕੇ ਦਰਬਾਰ ਅਹਿਮਦਗੜ੍ਹ ਗੁਰਦੁਆਰਾ ਸਿੰਘ ਸਭਾ ਵਿਖੇ ਪਹੁੰਚ ਕੇ ਇਸ ਸ਼ਬਦ ਨੂੰ ਰਿਲੀਜ਼ ਕਰਨ ਬਾਰੇ ਸੋਚਿਆ ਹੈ। ਮੈਂ ਪਹਿਲਾਂ ਤਾਂ ਇਹਨਾਂ ਦੀ ਸੋਚ ਨੂੰ ਵੀ ਸਲਾਮ ਕਰਦਾ, ਕਿਉਂਕਿ ਇਹ ਆਪ ਮੁਸਲਮਾਨ ਕਮਿਊਨਿਟੀ ਦੇ ਵਿੱਚੋਂ ਹਨ, ਕਿਉਂਕਿ ਦੂਸਰੇ ਧਰਮ ਪ੍ਰਤੀ ਜਾ ਕੇ ਉੱਥੋਂ ਰਿਲੀਜ਼ ਕਰਾਉਣਾ ਇੱਕ ਬਹੁਤ ਵੱਡਾ ਮਨ ਦੇ ਵਿੱਚ ਜਜ਼ਬਾ ਵੀ ਚਾਹੀਦਾ ਹੈ ਔਰ ਘਰੋਂ ਇਸ ਚੀਜ਼ ਦੀ ਪ੍ਰੇਰਨਾ ਵੀ ਮਿਲਦੀ ਹੈ। ਇੱਥੋਂ ਪਤਾ ਲੱਗਦਾ ਵੀ ਇਹ ਇਨਸਾਨੀਅਤ ਨਾਲ ਜੁੜੇ ਹੋਏ ਹਨ।
ਮੈਂ ਇਹਨਾਂ ਨੂੰ ਇੱਥੇ ਪਹੁੰਚਣ ਤੇ ਗੁਰੂ ਮਹਾਰਾਜ ਦਰ ਤੇ ਜੋ ਇਹਨਾਂ ਨੇ ਸ਼ਬਦ ਭੇਂਟ ਕੀਤਾ ਹੈ, ਉਸ ਦੇ ਵਿੱਚ ਮੈਂ ਗੁਰੂ ਮਹਾਰਾਜ ਦਰ ਤੇ ਬੇਨਤੀ ਕਰੂੰਗਾ ਕਿ ਜਿਸ ਤਰ੍ਹਾਂ ਇਹਨਾਂ ਦਾ ਪਹਿਲਾਂ ਜਿਹੜਾ ਗੀਤ ਗਾਇਆ ਸੀ ਇਹਨਾਂ ਨੇ, ਇਸ ਸ਼ਬਦ ਨੂੰ ਉਸ ਤੋਂ ਵੀ ਵੱਧ ਸੰਗਤਾਂ ਪਿਆਰ ਦੇਣਗੀਆਂ।
ਅੱਖੀਆਂ ਚੋਂ ਨੀਰ ਨਾ ਰੁਕੇ, ਦਾਦੀ ਪੋਤਿਆਂ ਦਾ ਦਿਲ ਪਰਚਾਵੇ। ਰੱਜ ਰੱਜ ਗਲ ਲੱਗ ਜੋ ਤੁਹਾਡੇ ਵਿਛੜਨ ਦੇ ਦਿਨ ਆਏ। ਹੋ ਕਿਸੇ ਦੇ ਕੀ ਬਸ ਬੱਚਿਓ ਤੁਹਾਡੀ ਐਵੇਂ ਸੀ ਜ਼ਿੰਦਗਾਨੀ। ਮਾੜੀ ਕੀਤੀ ਗੰਗੂਏ ਨੇ ਖਾ ਕੇ ਹੋ ਗਿਆ ਸੀ ਨਮਕ ਹਰਾਮੀ। ਕਿੱਥੇ
ਕਿੱਥੇ ਮੈਂ ਲੁਕੋ ਕੇ ਰੱਖ ਲਾਂ, ਮੇਰੀ ਪੇਸ਼ੀ ਕੋਈ ਨਾ ਜਾਏ।